ਅਸੀਂ ਇੰਨੇ ਕੁ ਦੁਖੀ ਹੋ ਰਹੇ ਹਾਂ ਇਹ ਚੀਜ਼ਾਂ ਤੋਂ। ਜੇ ਤਾਂ ਹੁਣ ਮੰਨ ਲਓ ਖੇਤੀ ਅਸੀਂ ਠੇਕੇ ਤੇ ਦਿੰਨੇ ਆ, ਫਿਰ ਤਾਂ ਇਹ ਗੱਲ ਆ ਵੀ ਕੋਈ ਕੰਮ ਨਹੀਂ ਹੈਗਾ ਜ਼ਿਮੀਂਦਾਰ ਨੂੰ, ਕਿਉਂਕਿ ਪੰਜ ਚਾਰ ਕਿੱਲਿਆਂ ਵਾਲੇ ਅਸੀਂ ਜ਼ਿਮੀਂਦਾਰ ਆ, ਵੀ ਉਹਨਾਂ ਨੂੰ ਕਦੇ ਕੰਮ ਹੀ ਨਹੀਂ ਹੈਗਾ ਵੀ ਯਾਰ ਕਰੀਏ ਤਾਂ ਕੀ ਕਰੀਏ, ਵੀ ਯਾਰ ਖੇਤੀ ਦੀ ਆਸ ਹੁੰਦੀ ਆ। ਮੇਰੇ ਨਾਲ ਜ਼ਿਮੀਂਦਾਰ ਭਰਾ ਵੀ ਖੜਾ। ਬਈ ਤੁਹਾਡਾ ਪਿੰਡ ਕਿਹੜਾ ਹੈਗਾ?
ਬਾਈ ਮੇਰਾ ਪਿੰਡ ਆ ਮੋਢਾ।
ਬਾਈ ਜਦੋਂ ਮੰਨ ਲੈ ਰਾਤ ਦੀ ਗੱਲ ਦੱਸਦਾ, ਕਿੰਨੇ ਕੁ ਮੋਟਰਾਂ ਦੀ ਚੋਰੀ ਹੋਈ ਹੋਈ ਆ?
ਘੱਟੋ ਘੱਟ ਵੀ ਦਸ ਮੋਟਰਾਂ ਦੱਸਦੇ ਨੇ।
ਦਸ ਮੋਟਰਾਂ ਦੱਸਦੇ ਆ।
ਤੇ ਐਦੂ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਨਾਲੀ ਦੇ ਉੱਤੋਂ ਵੱਢੀਆਂ ਨੇ ਪੰਜ ਮੋਟਰਾਂ ਦੀਆਂ।
ਪੰਜ ਮੋਟਰਾਂ ਦੀਆਂ।
ਪੰਜ ਦੇ ਉਦੋਂ ਵੱਢੀਆਂ, ਦਸ ਦੇ ਹੁਣ ਪੰਦਰਾਂ ਮੋਟਰਾਂ ਦਾ ਨੁਕਸਾਨ ਹੋ ਗਿਆ। ਵੀ ਹੁਣ ਅਸੀਂ ਕਰੀਏ ਕੀ?
ਕੀ ਕਰੀਏ?
ਹਾਂ,
ਵੀ ਜੇ ਤਾਂ ਹੁਣ ਠੇਕੇ ਤੇ ਪੈਲੀ ਦਿੰਨੇ ਹੋ ਤਾਂ ਨਹੀਂ ਘਰ ਦਾ ਤੋਰੀ ਫੁਲਕਾ ਬਣਦਾ, ਜੇ ਕਰਦੇ ਆ ਤਾਂ ਵੀ ਨਹੀਂ ਕੁਝ ਬਣਦਾ।
ਇਹਨਾਂ ਨੇ ਤਾਂ ਨਸ਼ਾ ਪੱਤਾ ਲੈਣਾ ਆਪਦਾ, ਸਾਡਾ ਨੁਕਸਾਨ ਕਿੱਡਾ ਵੱਡਾ ਕਰਕੇ ਤੁਰ ਜਾਂਦੇ ਨੇ।
ਵੀ ਇਹ
ਭੈਣ ਚੋਦ ਫਿਰ ਨਾਲੋਂ ਨਹੀਂ ਐ ਨਹੀਂ ਹੈਗਾ ਵੀ ਗਿੱਠ ਨੂੰ ਛੱਡ ਦੇਣ, ਨਾਲ ਵੱਢਣਗੇ ਵਿੱਚੋਂ।
ਆ ਇਹ ਗੱਲ ਨਾਲ ਮੈਂ ਸਹਿਮਤ ਹਾਂ।
ਉਹ ਮੋਟਰ ਦੀ ਕੇਬਲ ਵਿੱਚ ਡਿੱਗ ਪਈ।
ਅੱਛਾ, ਇੱਕ ਮੋਟਰ ਦੀ
ਉਹ ਮੋਟਰ ਦੀ ਕੇਬਲ ਵਿੱਚ ਡਿੱਗ ਪਈ, ਘੜੂਕਾ ਲਿਆਉਣਾ ਪਊਗਾ, ਇਹਦੇ ਵੀ ਘੜੂਕਾ ਹੀ ਲੱਗੂਗਾ।
ਕੜੂਕਾ ਤਾਂ ਹੁਣ ਐ ਲੱਗੂਗਾ ਬਾਈ, ਜੇ ਤਾਂ ਫੁੱਟ ਦੋ ਫੁੱਟ ਨਾਲੋਂ ਵੱਢ ਲੈ ਹੋਰ ਛੱਡ ਦਿੰਦੇ ਫਿਰ ਤਾਂ ਚਲੋ ਸਰ ਜਾਂਦਾ। ਹੁਣ ਲੈ ਲਾ ਵੀ ਕੜੂਕੇ ਵਾਲੇ ਨੂੰ ਵੀ ਮੰਨ ਕੇ ਦਸ ਹਜ਼ਾਰ ਪੰਦਰਾਂ ਸੌ ਰੁਪਇਆ ਦੇਣਾ ਪਊ, ਫੇਰ ਆਊ ਉਹ।
ਬਣਦਾ ਬਣਦਾ ਲੈਂਦੇ ਮਿਸਤਰੀ ਦਾ ਆਪਦੀ ਲੇਬਰ ਲੈ ਕੇ ਹਾਂ, ਉਹ ਤਾਂ ਆਪਦੀ
ਬਣਦਾ ਨਾ। ਲੈ ਕੇ ਫੇਰ ਲੈ ਕੇ ਜਾਊਗਾ। ਵੀ ਯਾਰ ਹੁਣ ਦੱਸੋ ਕੀ ਕਰੀਏ ਅਸੀਂ ਭਾਈ, ਇੰਨੇ ਕੁ ਦੁਖੀ ਹੋ ਰਹੇ ਆ। ਜੇ ਤੁਸੀਂ ਹੁਣ ਮੰਨ ਲਓ ਮੈਂ ਵੀਡੀਓ ਇਹ ਗੱਲ ਕਹਿਣਾ ਵੀ ਚਿੱਟਿਆਂ ਵਾਲੇ ਨਸ਼ੇੜੀਆਂ ਦਾ ਕੰਮ ਆ, ਫੇਰ ਤੁਸੀਂ ਕਮੈਂਟ ਦੇ ਵਿੱਚ ਕਹਿਣੇ ਹੋ ਬਾਈ ਇਹ ਕੰਮ ਐ ਨਹੀਂ ਕਰਦੇ ਹੁੰਦੇ, ਫਿਰ ਇਹ ਕੰਮ ਹੋਰ ਕਿਹਦਾ ਗਾ? ਹੁਣ ਜਿਹਦੇ ਕੋਲੇ ਚੰਗੀ ਵਧੀਆ ਇਨਕਮ ਆ, ਚੰਗੀ ਪਰ ਉਹ ਕੰਮ ਇਹ ਕਿਉਂ ਕਰੂ, ਚਗਲ ਕੰਮ ਇਹ ਕਿਉਂ ਕਰੂ? ਹੈ ਤਾਂ ਕੰਮ ਇਹ ਕਿਸੇ ਦਾ ਭੇਤੀ ਦੀ ਆ, ਭੇਤ ਵਾਲਾ ਬੰਦੀ ਕਰਦਾ ਹੁੰਦਾ। ਪਰ ਇੰਨੀ ਕੁ ਸ਼ਰਮ ਵਾਲੀ ਗੱਲ ਆ ਨਾ ਯਾਰ, ਕਦੇ ਸਟਾਰਟਰ ਚੋਰੀ ਹੋ ਗਿਆ, ਕਦੇ ਕੇਬਲਾਂ ਵੱਢੀਆਂ ਗਈਆਂ। ਹੁਣ ਦੇਖ ਲਓ, ਹੁਣ ਝੋਨੇ ਦਾ ਜਮਾ ਟਾਈਮ ਆ ਬਾਈ, ਝੋਨੇ ਦਾ ਟਾਈਮ ਹੀ ਆ ਨਾ
ਪੂਰਾ ਜਮਾ ਸਮਾਗਾ। ਮੂੰਗੀਆਂ ਹੀ ਪਾਣੀ ਭਾਲਦੀਆਂ ਨੇ, ਮੱਕੀਆਂ ਹੀ ਪਾਣੀ ਭਾਲਦੀਆਂ ਨੇ। ਇਹ ਟਾਈਮ ਦੇ ਵਿੱਚ ਵੱਢ ਕੇ ਵਾਲਾ ਪਾਰ ਕੰਮ ਸਾਰ ਕੇ ਪਾਰ ਗਏ, ਤੇ ਹੁਣ ਸਾਨੂੰ ਤਾਂ ਦੁਬਾਰੇ ਫਿਰ ਇਕੱਠੇ ਕਰਨੇ
ਕਰਨਾ ਹੀ ਪਊਗਾ ਨਾ। ਵੀ ਯਾਰ ਇੰਨਾ ਕੁ ਦਿਲ ਟੁੱਟ ਜਾਂਦਾ ਬਾਈ, ਫੇਰ ਤੁਸੀਂ ਕਹਿ ਦਿੰਦੇ ਹੋ ਯਾਰ ਵੀ ਵੀ ਯਾਰ ਸਾਰੇ ਦਾ ਨਸ਼ੇੜੀ ਨਹੀਂ ਬਦਨਾਮ ਹੁੰਦੇ, ਫਿਰ ਇਹ ਕੰਮ ਕਿਹਦਾ? ਤੁਸੀਂ ਕਮੈਂਟ ਦੇ ਵਿੱਚ ਦੱਸਣਾ ਵੀ ਇਹ ਕੰਮ ਦੱਸੋ ਹੋਰ ਕਿਹਦਾ ਗਾ।